ਲੱਖ ਰੁਪਈਆ, 50,000 ਰੁਪਈਆ, ਤੁਸੀਂ ਆਪਣਾ ਕੰਮ ਕਰੋ, ਕੰਮ ਵਧਾਓ। ਇਹ ਆਪਣੀ ਭੈਣਾਂ ਵਾਸਤੇ ਸਕੀਮ ਹੈ, ਵੱਧ ਤੋਂ ਵੱਧ ਬਣਾਓ। ਤੇ ਦੂਜਾ ਜਿਹੜੇ ਆਪਣੇ ਬੰਦੇ ਆ ਸਾਰੇ, ਉਹਨਾਂ ਦੇ ਇੱਕ ਮਜ਼ਦੂਰ ਕਾਰਡ ਆ, ਉਹ ਬਣਨੇ ਆ, ਠੀਕ ਹੈ ਜੀ। ਉਹਦੇ ਵਿੱਚ ਜਦੋਂ ਮਜ਼ਦੂਰ ਕਾਰਡ ਬਣ ਜਾਂਦਾ ਆਪਣਾ, ਉਸ ਤੋਂ ਬਾਅਦ ਸਾਰੀ ਸੁਵਿਧਾ ਦਾ ਆਪਾਂ ਲੈ ਸਕਦੇ, ਠੀਕ ਹੈ ਜੀ। ਇਸ ਕਰਕੇ ਇੱਕ ਜਿਹੜਾ ਕੋਈ ਵੀ ਆਪਣਾ ਕੋਈ ਕੰਮ ਕਰਦਾ, ਕੋਈ ਵੀ ਬੰਦਾ ਕੇ ਦੇਣਾ ਉਹਨਾਂ ਨੇ, ਠੀਕ ਹੈ ਜੀ। ਫਿਰ ਉਹ
ਸਿਲਾਈ ਦਾ ਵੀ ਹੈਗਾ ਆ, ਸਿਲਾਈ ਦਾ ਵੀ ਹੈਗਾ ਆ।
ਸਕੀਮਾਂ ਬਹੁਤ ਬਹੁਤ ਸਕੀਮਾਂ ਪੰਜਾਬ 'ਚ
ਸਿਲਾਈ ਤੇ ਆਧਾਰ ਕਾਰਡ, ਚਾਹੀਦਾ ਤੁਹਾਡਾ ਦੋ ਪਾਸਪੋਰਟ ਸਾਈਜ਼ ਫੋਟੋਆਂ,
ਫਿਰ ਤੁਹਾਡੀ ਬੁਢਾਪਾ ਪੈਨਸ਼ਨ ਹੈ, ਵਿਧਵਾ ਪੈਨਸ਼ਨ ਹੈ, ਉਹਦਾ ਬੈਂਕ ਦਾ ਖਾਤਾ ਚਾਹੀਦਾ ਤੇ ਆਧਾਰ ਕਾਰਡ ਚਾਹੀਦਾ, ਉਹ ਵੀ ਲੱਗ ਜਾਂਦੀ ਹੈ।
ਬੈਂਕ ਦਾ ਖਾਤਾ, ਦੋ ਫੋਟੋਆਂ।
ਆਧਾਰ ਕਾਰਡ, ਠੀਕ ਹੈ ਜੀ। ਤੇ ਨਾਲ ਦੋ
ਲੇਬਰ ਕਾਰਡ ਦੀ ਫੋਟੋ।
ਜਾਣਕਾਰੀ ਦਿਓ ਲੋਕਾਂ ਨੂੰ।
ਦਿਖਾਈ ਮੜੇ।
ਕਾਪੀ ਲੱਗਣੀ।
ਚਾਚੇ ਦਾ ਤਾਂ ਨਹੀਂ ਕੋਈ ਪ੍ਰੂਫ ਲੱਗਣਾ?
ਨਹੀਂ, ਉਹਨਾਂ ਦਾ ਆਧਾਰ ਕਾਰਡ ਉਹ ਕੋਈ ਨਹੀਂ, ਡੈਥ ਸਰਟੀਫਿਕੇਟ ਉਹਨਾਂ ਦਾ ਚਾਹੀਦਾ।
ਆ ਲਿਆਈ ਮੈਂ।
ਫੋਟੋਆਂ।
ਆਪਦਾ ਦਾ।
ਲੇਬਰ ਕਾਰਡ ਦਾ ਕੀ ਕੀ ਪ੍ਰੂਫ ਆ?
ਆਧਾਰ ਕਾਰਡ, ਪੈਨ ਕਾਰਡ ਆ ਮੇਰਾ।
ਮੇਰਾ ਵਾ ਅਟੈਚ।
ਬੈਂਕ ਦੀ ਕਾਪੀ, ਹਾਂ, ਕੋਈ ਗੱਲ ਨਹੀਂ, ਹੋ
ਮੇਰੀ ਬਣੀ ਹੋਈ ਬੈਂਕ।
ਹਾਂਜੀ, ਕੀ ਕਰਨਾ, ਕੀ ਬਣਾਉਣਾ ਆਪਣਾ, ਕੀ ਬਣਾਉਣਾ?
ਉਮਰ ਕਿੰਨੀ ਹੋ ਗਈ?
ਅਲੱਗ ਅਲੱਗ ਫੋਟੋਆਂ ਚਾਹੀਦੀਆਂ ਕਿ ਇੱਕੋ?
53 ਦਾ, ਇਹਦਾ 72 73 ਸਾਲ ਦੀ ਹੋ ਗਈ ਹੈ।
ਆ ਜਾਓ, ਆ ਜਾਓ, ਇੱਧਰ ਆ ਜਾਓ।
ਤੁਸੀਂ ਪ੍ਰਧਾਨ ਸਾਹਿਬ ਇੱਥੇ ਪਹੁੰਚੇ ਅੱਜ, ਕੀ ਮਸਲਾ? ਹਾਂਜੀ ਪ੍ਰਧਾਨ ਸਾਹਿਬ, ਤੁਸੀਂ ਅੱਜ ਇੱਥੇ ਪਹੁੰਚੇ, ਅੱਜ ਕੀ ਪ੍ਰੋਗਰਾਮ ਤੁਹਾਡਾ?
ਅੱਜ ਜੋ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੀਆਂ ਸਕੀਮਾਂ ਆ, ਉਹ ਦੇਸ਼ ਵਾਸੀਆਂ ਦੇ ਹਰ ਇੱਕ ਵਰਗ ਵਾਸਤੇ ਆ, ਗਰੀਬਾਂ ਵਾਸਤੇ, ਵਪਾਰੀਆਂ ਵਾਸਤੇ, ਕਿਸਾਨਾਂ ਵਾਸਤੇ, ਸਾਰਿਆਂ ਵਾਸਤੇ ਹੀ ਆ। ਉਹ ਲੋਕਾਂ ਤੱਕ ਸਹੀ ਤਰੀਕੇ ਨਾਲ ਪਹੁੰਚਦੀਆਂ ਨੇ। ਖਾਸ ਕਰਕੇ ਪੰਜਾਬ ਦੇ ਵਿੱਚ ਔਰ ਸਾਡੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸਾਹਿਬ ਤੇ ਸਾਡੇ ਸੰਗਠਨ ਮੰਤਰੀ ਸ਼੍ਰੀ ਨਵਾਸਲੋ ਜੀ ਨੇ ਸੋਚਿਆ ਕਿ ਆਪਾਂ ਕਿਉਂ ਨਾ ਪਾਰਟੀ ਲੈਵਲ ਦੇ ਉੱਪਰ ਐਸੇ ਕੈਂਪ ਆਯੋਜਿਤ ਕਰੀਏ, ਜਿਹੜੀ ਸੈਂਟਰ ਦੀਆਂ ਸਕੀਮਾਂ ਆ, ਕੇਂਦਰ ਦੀਆਂ ਸਕੀਮਾਂ ਮੋਦੀ ਸਰਕਾਰ ਦੀਆਂ, ਉਹ ਆਪਾਂ ਖੁਦ ਲੋਕਾਂ ਤੱਕ ਲੈ ਕੇ ਜਾਈਏ ਤਾਂ ਲੋਕਾਂ ਨੂੰ ਉਹਨਾਂ ਦਾ ਲਾਭ ਮਿਲ ਸਕੇ। ਅਸੀਂ 10 ਕੁ ਸਕੀਮਾਂ ਜਿਹੜੀਆਂ ਹੈਗੀਆਂ ਉਹ ਚੁਣੀਆਂ ਆ, ਜਿਹਦੇ ਵਿੱਚ ਆਯੁਸ਼ਮਾਨ ਕਾਰਡ ਆ, 5 ਲੱਖ ਤੱਕ ਦਾ ਮੁਫਤ ਜਿਹੜਾ ਬੀਮਾ ਆ, ਈ ਸ਼ਰਮ ਕਾਰਡ ਆ, ਸਾਡੀਆਂ ਭੈਣਾਂ ਵਾਸਤੇ ਜਿਹੜਾ ਟੂਲ ਕਿੱਟ ਆ ਉਹਦੇ ਕਾਰਡ ਬਣਦੇ ਆ, ਔਰ ਬਹੁਤ ਸਾਰੀ ਸਕੀਮਾਂ ਹੈਗੀਆਂ ਜਿਹੜੀਆਂ ਕਿ ਆਪਾਂ ਮੌਕੇ ਦੇ ਉੱਪਰ ਹੀ ਲੋਕਾਂ ਨੂੰ ਸਾਰਾ ਸਭ ਕੁਛ, ਸਾਰੇ ਕੰਪਿਊਟਰ, ਪ੍ਰਿੰਟਰ ਵਗੈਰਾ ਸਭ ਕੁਝ ਨਾਲ ਦਿੱਤੇ ਹੋਏ ਆ। ਉਸ ਮੌਕੇ ਦੇ ਉੱਪਰ ਹੀ ਆਪਾਂ ਪ੍ਰਿੰਟ ਕੱਢ ਕੇ ਕਾਰਡ ਦਾ ਆਪਾਂ ਲਾਭਾਰਥੀ ਨੂੰ ਦੇ ਦਿੱਤੇ ਨੇ।
ਤੁਸੀਂ ਕਹਿੰਦੇ ਆਯੁਸ਼ਮਾਨ ਕਾਰਡ ਹੈਗੇ ਆ ਮੋਦੀ ਸਾਹਿਬ ਸਕੀਮਾਂ, ਤੇ ਕਈ ਵਾਰ ਹਸਪੀਟਲ ਬੰਦਾ ਬਿਮਾਰ ਪਹੁੰਚਦਾ ਵਾ, ਉਹ ਆਯੁਸ਼ਮਾਨ ਕਾਰਡ ਉੱਥੇ ਚੱਲਦਾ ਨਹੀਂ, ਉਹ ਆਖਰ ਜੋ ਬਣਾਏ ਦਾ ਕੀ ਫਾਇਦਾ ਜੋ ਡਾਕਟਰ ਨੂੰ ਅਵੇਲੇਬਲ ਨਹੀਂ ਕਰਦੇ?
ਆਯੁਸ਼ਮਾਨ ਕਾਰਡ ਵੀ ਕਈ ਪ੍ਰਕਾਰ ਦੇ ਆ, ਇਹ ਮੋਦੀ ਸਾਹਿਬ ਦੀ ਸਕੀਮਾਂ ਆ, ਇਹ 'ਚ ਕੋਈ ਦਿੱਕਤ ਨਹੀਂ ਹੈਗੀ, ਪਰ ਫਿਰ ਵੀ ਪੰਜਾਬ ਸਰਕਾਰ ਦਾ ਆਪਣਾ ਹਿੱਸਾ ਉਹ ਜਿਹੜਾ ਹੈਗਾ ਉਹ ਨਹੀਂ ਪਾ ਰਹੀ ਵਿੱਚ ਇਹਦੇ, ਇਸ ਕਰਕੇ ਉਹ ਕਈ ਕਈ ਹਸਪਤਾਲਾਂ ਵਿੱਚ ਪ੍ਰੋਬਲਮ ਆ ਜਾਂਦੀ, ਉਹ ਫਿਰ ਇਲਾਜ ਨਹੀਂ ਕਰਦੇ। ਪਰ ਫਿਰ ਵੀ ਸਾਡੀ ਕੋਸ਼ਿਸ਼ ਆ ਕਿ ਜਿਹੜੀ ਕੋਈ ਵੀ ਮੋਦੀ ਸਰਕਾਰ ਦੀ ਸਕੀਮ ਆ ਉਹ ਇੱਕ ਆਮ ਲੋਕਾਂ ਤੱਕ ਪਹੁੰਚੇ ਤਾਂ ਜੋ ਲੋਕਾਂ ਦਾ ਜਿਹੜਾ ਭਲਾ ਹੋ ਸਕੇ।
ਤੁਹਾਡਾ ਕਹਿਣਾ ਕਿ ਮੋਦੀ ਸਰਕਾਰ ਦੇ ਸੈਂਟਰ ਸਕੀਮਾਂ ਜਿੱਥੇ ਪਹੁੰਚਦੀਆਂ ਪੰਜਾਬ 'ਚ, ਉਹ ਕਿਤੇ ਕਹਿੰਦੇ ਪੰਜਾਬ ਸਰਕਾਰ ਗੁਨਾਹਗਾਰ ਆ ਜੇ ਪੂਰੀ ਅਵੇਲੇਬਲ ਜਨਤਾ ਤੱਕ ਨਹੀਂ ਕਰਵਾ ਰਹੀ।
ਦੇਖੋ ਜੀ, ਜੇ ਹੁਣ ਹਰਿਆਣਾ ਸਰਕਾਰ ਬੀਜੇਪੀ ਦੀ ਆ, ਦਿੱਲੀ ਸਰਕਾਰ ਬੀਜੇਪੀ ਦੀ ਆ, ਉਹ ਵੀ ਸੈਂਟਰ ਦਾ ਪੈਸਾ ਸਿੱਧਾ ਆਉਂਦਾ, ਉਹ ਸਿੱਧਾ ਲੋਕਾਂ ਤੱਕ ਪਹੁੰਚਦਾ, ਵਿੱਚ ਕੋਈ ਵਿਚੋਲਾ ਨਹੀਂ। ਜਿਵੇਂ ਇਹ ਵੀ ਹੁਣ ਜਿਹੜੀਆਂ ਲਾਭਾਰਥੀ ਆ, ਇਹਨਾਂ ਦੇ ਜਿਹੜੇ ਪੈਸੇ ਸਿੱਧੇ ਅਕਾਊਂਟ ਵਿੱਚ ਆਉਣੇ ਆ, ਇਹ 'ਚ ਕੋਈ ਵਿੱਚ ਵਿਚੋਲਗੀ ਨਹੀਂ, ਕੋਈ ਕੁਛ ਨਹੀਂ, ਗਰੀਬਾਂ ਦਾ ਪੈਸਾ ਗਰੀਬਾਂ ਤੱਕ ਪਹੁੰਚਦਾ।
ਧੰਨਵਾਦ।